ਸਤਿਨਾਮ ਜੀ। ਵਾਹਿਗੁਰੂ ਸਾਹਿਬ ਜੀਓ। ਚਾਰੇ ਜਾਗੇ ਚੌ ਜੁਗੀ, ਪੰਚਾਇਨ ਪ੍ਰਭ ਆਪੇ ਹੋਆ। ਆਪੇ ਪੱਟੀ ਕਲਮ ਆਪ, ਆਪੇ ਲਿਖਨ ਹਾਰਾ ਹੋਆ। ਬਾਝ ਗੁਰੂ ਅੰਧੇਰ ਹੈ, ਖੈ ਖੈ ਮਰਦੇ ਬਹੁ ਬਿਧ ਲੋਆ। ਵਰਤਿਆ ਪਾਪ ਜਗਤਰ ਤੇ, ਧੌਲ ਉਡੀਣਾ ਨਿਸ ਦਿਨ ਰੋਆ। ਬਾਝ ਦਇਆ ਬਲਹੀਨ ਹੋ, ਨੇ ਘਰ ਚਲੋ ਰਸਾਤਲ ਟੋਆ। ਖੜਾ ਇਕੱਤੇ ਪੈਰ ਤੇ, ਪਾਪ ਸੰਗ ਬਹੁ ਭਾਰਾ ਹੋਆ। ਥੰਮੇ ਕੋਇ ਨਾ ਸਾਧ ਬਿਨ, ਸਾਧ ਨਾ ਦਿਸੈ ਜਗ ਵਿੱਚ ਕੋਆ। ਧਰਮ ਧੌਲ ਪੁਕਾਰੈ ਤਲੈ ਖੜੋਆ, ਧਰਮ ਧੌਲ ਪੁਕਾਰੇ ਤਲੈ ਖੜੋਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਾਵਨ ਚਰਨਾਂ ਦੇ ਵਿੱਚ ਜੁੜ ਬੈਠੇ ਗੁਰੂ ਪਿਆਰ ਵਾਲੇ ਗੁਰੂ ਸਵਾਰੇ ਸਤਸੰਗੀ ਜਨੋ, ਇਹ ਜੋ ਪਾਵਨ ਪੌੜੀ ਆਪ ਜੀ ਨੇ ਸਰਵਨ ਕੀਤੀ ਹੈ, ਭਾਈ ਗੁਰਦਾਸ ਸਾਹਿਬ ਜੀ ਦੀ ਪਾਵਨ ਰਸਨਾ ਦੇ ਵਿੱਚੋਂ ਉਚਾਰਨ ਹੋਈ ਹੈ। ਅੱਜ ਇਸ ਪਾਵਨ ਪੌੜੀ ਨੂੰ ਆਪਾਂ ਵਿਚਾਰਨਾ ਹੈ, ਸਮਝਣ ਦਾ ਯਤਨ ਕਰਨਾ ਹੈ।
ਜਿਹੜੀ ਗੁਰਮੁਖੋ ਇਹ ਪਾਵਨ ਪੌੜੀ ਹੈ, ਜਦੋਂ ਕਿਸੇ ਵੀ ਵਾਰ ਦੀ ਜਿਹੜੀ ਪੌੜੀ ਹੁੰਦੀ ਹੈ ਨਾ, ਭਾਵੇਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਵਿੱਚ ਵਾਰਾਂ ਆਉਂਦੀਆਂ ਨੇ ਤੇ ਵਾਰਾਂ ਦੇ ਵਿੱਚ ਅੱਗੇ ਪੌੜੀਆਂ ਨੇ, ਇਹ ਸਦਾ ਧਿਆਨ ਰੱਖਣਾ ਵੀ ਜਿਹੜੀ ਪੌੜੀ ਦੀ ਅਖੀਰਲੀ ਪੰਕਤੀ ਹੁੰਦੀ ਹੈ ਨਾ, ਉਹ ਹਮੇਸ਼ਾ ਹੀ ਪੂਰੀ ਪੌੜੀ ਦਾ ਕੇਂਦਰੀ ਭਾਵ ਹੁੰਦਾ ਹੈ। ਪਹਿਲਾਂ ਪੌੜੀ ਵਿੱਚ ਉਦਾਹਰਨਾਂ ਹੁੰਦੀਆਂ ਨੇ, ਬਿਰਤਾਂਤ ਹੁੰਦਾ ਹੈ, ਜਿਹੜਾ ਤੱਤ ਹੁੰਦਾ ਹੈ ਉਹ ਅਖੀਰਲੀ ਪੰਕਤੀ ਦੇ ਵਿੱਚ ਹੁੰਦਾ ਹੈ ਪੌੜੀ ਦੇ। ਤੋ ਇਸ ਪਾਵਨ ਪੌੜੀ ਦਾ ਜੋ ਅਖੀਰਲੀ ਪੰਕਤੀ ਹੈ, ਧਰਮ ਧੌਲ ਪੁਕਾਰੈ ਤਲੈ ਖੜੋਆ। ਤਲ ਦੇ ਉੱਤੇ ਖੜਾ ਹੋਇਆ ਧਰਮ ਰੂਪੀ ਬਲਦ ਪੁਕਾਰ ਰਿਹਾ ਉਸ ਪਰਮਾਤਮਾ ਨੂੰ। ਧਰਮ ਧੌਲ ਪੁਕਾਰੈ ਤਲੈ ਖੜੋਆ। ਜਿਹੜਾ ਇਹ ਪੁਕਾਰਾ ਹੈ, ਇੱਥੇ ਪੁਕਾਰਾ ਆਇਆ, ਕਈ ਥਾਂ ਉੱਤੇ ਲਾਂ ਦੇ ਨਾਲ ਪੁਕਾਰੇ ਵੀ ਆਇਆ ਹੈ, ਵੀ ਪੁਕਾਰ ਰਿਹਾ ਹੈ। ਥੋੜ੍ਹੇ ਜਿਹੇ ਅਰਥ ਚੇਂਜ ਹੋ ਜਾਂਦੇ ਨੇ, ਬਹੁਤਾ ਫਰਕ ਨਹੀਂ, ਪਰ ਅਰਥ ਚੇਂਜ ਹੁੰਦੇ ਨੇ ਲਾਮ ਤੇ ਦਲਾਮ ਦੇ ਨਾਲ। ਧਰਮ ਧੌਲ ਪੁਕਾਰੈ, ਧਰਮ ਰੂਪੀ ਧੌਲ ਬਲਦ ਪੁਕਾਰ ਰਿਹਾ, ਤਲੈ ਖਲੋਆ, ਧਰਤੀ ਦੇ ਤਲ ਦੇ ਉੱਤੇ ਖੜਾ ਹੋਇਆ। ਹੁਣ ਇਹਦਾ ਅਰਥ ਕੀ ਬਣਿਆ? ਧਰਮ ਧੌਲ। Hindu ਸਨਾਤਨ ਮਤ ਦੀ ਇੱਕ ਮਾਨਤਾ ਹੈ। ਇੱਕ ਮਾਨਤਾ ਮੈਂ ਤਾਂ ਕਹਿ ਰਿਹਾ ਕਿਉਂਕਿ ਪੂਰੇ ਸਨਾਤਨ Hindu ਧਰਮ ਦੇ ਵਿੱਚ ਬਹੁਤ ਗੁਰਮੁਖੋ ਸੈਂਕੜੇ ਗ੍ਰੰਥ ਨੇ, ਔਰ ਇੱਕੋ ਇੱਕੋ ਇਹ ਕਹਿ ਲਓ ਵੀ ਰਵਾਇਤ ਦੇ ਉੱਪਰ ਵੱਖ-ਵੱਖ ਜਿਹੜੇ ਨੇ ਉਹ ਵਿਚਾਰ ਨੇ, ਵੱਖ-ਵੱਖ ਮਤਭੇਦ ਵੀ ਨੇ ਬਹੁਤ ਥਾਵਾਂ ਦੇ ਉੱਪਰ, ਕਿਉਂਕਿ ਹਜ਼ਾਰਾਂ ਸਾਲ ਪੁਰਾਣਾ ਧਰਮ ਹੈ। ਜਿਵੇਂ ਜਿਵੇਂ ਧਰਮ ਦੀ ਜਿਹੜੀ ਹੈ ਉਹ ਆਰਜਾ ਵੱਧਦੀ ਜਾਂਦੀ ਹੈ, ਉਵੇਂ ਉਵੇਂ ਉਹਦੇ ਵਿੱਚ ਵਿਚਾਰ ਨੇ ਜਿਹੜੇ ਉਹ ਰੁੱਖ ਦੇ ਵਾਂਗ ਟਾਹਣੀਆਂ ਜਿਵੇਂ ਵੱਧਦੀਆਂ ਜਾਂਦੀਆਂ ਨੇ, ਉਵੇਂ ਵਿਚਾਰ ਵੱਧਦੇ ਜਾਂਦੇ ਆ, ਫਿਰਕੇ ਸੰਪਰਦਾਵਾਂ ਵੱਧਦੀਆਂ ਜਾਂਦੀਆਂ। ਇਸੇ ਤਰ੍ਹਾਂ ਦੇ ਨਾਲ ਹੁਣ ਇੱਕ ਜਿਹੜੀ ਮਾਨਤਾ ਸੀ ਪੁਰਾਣੇ ਸਮੇਂ ਵੀ ਜਿਹੜੀ ਧਰਤੀ ਹੈ ਇਹ ਕਿਹਦੇ ਸਹਾਰੇ ਖੜੀ ਹੈ, ਇੱਕ ਮਾਨਤਾ ਸੀ।
ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਇਹਨਾਂ ਪਾਵਨ ਬਚਨਾਂ ਨੂੰ ਜਪਜੀ ਸਾਹਿਬ ਦੀ ਬਾਣੀ ਅੰਦਰ ਵੀ ਕਿਹਾ। ਜਦੋਂ ਅਸੀਂ ਪੜ੍ਹਦੇ ਹਾਂ, ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਨੇ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ, ਜੇ ਕੋ ਬੁਝੈ ਹੋਵੈ ਸਚਿਆਰ, ਧਵਲੈ ਉੱਪਰ ਕੇਤਾ ਭਾਰ, ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤੱਲੈ ਕਵਣ ਜੋੜ। ਥੋੜ੍ਹੇ ਅਰਥ ਸਮਝੋ ਜੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ, ਧੌਲ ਧਰਮ ਦਇਆ ਕਾ ਪੂਤ। ਮੰਨਿਆ ਜਾਂਦਾ ਸੀ ਵੀ ਇੱਕ ਧੌਲਾ ਬਲਦ ਹੈ ਤੇ ਉਸ ਧੌਲੇ ਬਲਦ ਨੇ ਆਪਣੇ ਸਿੰਗਾਂ ਦੇ ਉੱਪਰ ਜਾਂ ਆਪਣੇ ਸਿਰ ਦੇ ਉੱਪਰ ਧਰਤੀ ਨੂੰ ਚੁੱਕਿਆ ਹੋਇਆ ਹੈ। ਇੱਦਾਂ ਦੀ ਇੱਕ ਮਾਨਤਾ ਸੀ ਪੁਰਾਣੇ ਸਮੇਂ। ਤੇ ਨਾਲ ਇਹ ਵੀ ਸੀ ਵੀ ਜਦੋਂ ਇੱਕ ਸਿੰਗ ਤੋਂ ਥੱਕ ਜਾਂਦਾ ਹੈ ਬਲਦ ਤੇ ਦੂਸਰੇ ਸਿੰਗ ਉੱਤੇ ਫਿਰ ਧਰਤੀ ਨੂੰ ਬਦਲ ਲੈਂਦਾ ਤੇ ਉਹਦੇ ਵਿੱਚ ਫਿਰ ਭੁਚਾਲ ਵੀ ਆ ਜਾਂਦੇ ਨੇ, ਤੂਫਾਨ ਹੜ੍ਹ ਵੀ ਆ ਜਾਂਦੇ ਆ, ਕਿਉਂਕਿ ਜਿਹੜਾ ਬਲਦ ਹੈ ਉਹ ਆਪਣੇ ਇੱਕ ਸਿੰਗ ਤੋਂ ਦੂਜੇ ਸਿੰਗ ਦੇ ਉੱਪਰ ਧਰਤੀ ਨੂੰ ਬਦਲਦਾ ਜਦੋਂ ਥੱਕ ਜਾਂਦਾ ਹੈ। ਹੁਣ ਇਹ ਮਾਨਤਾ ਸੈਂਕੜੇ ਕਹਿ ਲਓ ਹਜ਼ਾਰਾਂ ਸਾਲਾਂ ਤੋਂ ਇੱਦਾਂ ਚੱਲੀ ਆ ਰਹੀ ਸੀ। ਤੇ ਬ੍ਰਾਹਮਣ ਸੀ ਜਿਹੜਾ, ਉਹਨੇ ਉਹ ਇੰਨਾ ਚਲਾਕ ਕਹਿ ਲਓ ਜਾਂ ਸਿਆਣਾ ਕਹਿ ਲਓ, ਇੰਨਾ ਸੀ ਉਹ ਵੀ ਉਹਨੇ ਦੁਨੀਆ ਨੂੰ ਇਹ ਕਿਹਾ ਸੀ ਵੀ ਤਰਕ ਨਹੀਂ ਕਰੀਦਾ ਹੁੰਦਾ, ਸਵਾਲ ਨਹੀਂ ਕਰਦੇ ਹੁੰਦੇ, ਸਿਰਫ ਜੋ ਧਰਮ ਗ੍ਰੰਥਾਂ ਵਿੱਚ ਕਿਹਾ ਉਹਨੂੰ ਸੱਤ ਕਰਕੇ ਸ਼ਰਧਾ ਦੇ ਨਾਲ ਮੰਨਣਾ ਹੀ ਧਰਮ ਹੈ। ਸਵਾਲ ਕਰਨ ਵਾਲੇ ਨੂੰ, ਜਵਾਬ ਮੰਗਣ ਵਾਲੇ ਨੂੰ ਇੱਦਾਂ ਪਾਪੀ ਸਮਝਿਆ ਜਾਂਦਾ ਸੀ ਬਹੁਤ ਵੱਡਾ ਵੀ ਤੂੰ ਸ਼ੱਕ ਕਰਦਾ ਹੈ। ਸਵਾਲ ਕਰਨ ਦਾ ਅਰਥ ਕੀ ਮੰਨਿਆ ਜਾਂਦਾ ਸੀ? ਹੁਣ ਸਵਾਲ ਦਾ ਅਰਥ ਸ਼ੱਕ ਥੋੜ੍ਹਾ ਹੁੰਦਾ ਹੈ। ਸਵਾਲ ਕਰਨ ਦਾ ਅਰਥ ਤਾਂ ਜਗਿਆਸਾ ਹੁੰਦਾ, ਜਾਣਕਾਰੀ ਲੈਣਾ ਹੁੰਦਾ ਹੈ। ਪਰ ਪੁਰਾਣੇ ਸਮੇਂ ਵਿੱਚ ਇੱਦਾਂ ਮੰਨਿਆ ਜਾਂਦਾ ਸੀ ਵੀ ਸਵਾਲ ਕਰਨ ਦਾ ਕੀ ਅਰਥ ਹੈ? ਸ਼ੰਕਾ ਕਰਨੀ। ਕਈ ਵਾਰ ਇੱਦਾਂ ਅੱਜ ਵੀ ਇੱਦਾਂ ਕਿਹਾ ਜਾਂਦਾ ਵੀ ਤੂੰ ਸ਼ੰਕਾ ਕਰਦਾ ਇੱਦਾਂ। ਬੰਦਾ ਸਵਾਲ ਕਰੇ ਨਾ ਕੋਈ, ਨਹੀਂ ਨਹੀਂ ਸ਼ੰਕਾ ਨਹੀਂ ਕਰੀਦੀ ਹੁੰਦੀ ਵੀ ਨਹੀਂ ਭਾਈ ਮੈਂ ਸ਼ੰਕਾ ਥੋੜ੍ਹਾ ਕਰ ਰਿਹਾ, ਮੈਂ ਤੇ ਜਾਣਕਾਰੀ ਲੈ ਲਈ ਆ, ਭਰਮ ਮਿਟਾ ਰਿਹਾ ਆਪਣਾ। ਤੋ ਇੱਦਾਂ ਸਿਸਟਮ ਬਣਾਇਆ ਹੋਇਆ ਸੀ। ਇਸ ਕਰਕੇ ਲੋਕ ਮਨ ਵਿੱਚ ਸਵਾਲ ਇੱਦਾਂ ਉੱਠਦਿਆਂ ਹੋਇਆਂ ਵੀ ਦਬਾ ਲੈਂਦੇ ਸੀ ਵੀ ਨਹੀਂ ਨਹੀਂ ਇੱਦਾਂ ਸ਼ੰਕਾ ਨਹੀਂ ਕਰਨੀ, ਇੱਦਾਂ ਪਾਪ ਥੋੜ੍ਹਾ ਕਰਨਾ ਕਿਤੇ। ਇੱਦਾਂ ਹੁੰਦਾ ਸੀ ਗੁਰਮੁਖ। ਇਸ ਕਰਕੇ ਹਜ਼ਾਰਾਂ ਸਾਲਾਂ ਤੋਂ ਲੋਕ ਦੇਖ ਵੀ ਰਹੇ ਸੀ, ਸ਼ੰਕਾ ਵੀ ਅੰਦਰੋਂ ਅੰਦਰੀ ਕਰ ਰਹੇ ਸੀ, ਬੋਲ ਵੀ ਨਹੀਂ ਸੀ ਰਹੇ ਤੇ ਉਹਨੂੰ ਇੱਦਾਂ ਭਾਵਨਾ ਦੇ ਨਾਲ ਮੰਨ ਵੀ ਰਹੇ ਸੀ।
ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਇੱਕ ਕਿਰਪਾ ਕੀਤੀ, ਧਰਮ ਦੇ ਅੰਦਰ ਸਵਾਲ ਕਰਨ ਦੀ ਪਿਰਤ ਸੀ ਜਿਹੜੀ, ਉਹਨੂੰ ਕਾਇਮ ਕੀਤਾ ਗੁਰੂ। ਭਾਵੇਂ ਕਿ ਇਹ ਪੁਰਾਣੇ ਸਮੇਂ ਤੋਂ ਗੋਸ਼ਟੀਆਂ ਚੱਲ ਰਹੀਆਂ ਸੀ, ਇੱਦਾਂ ਗੋਸ਼ਟੀਆਂ ਕਰਨ ਦੀ ਰਵਾਇਤ ਸੀ ਪੁਰਾਣੇ ਸਮੇਂ ਤੋਂ ਸੀ, ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਧਰਮ ਪ੍ਰਚਾਰ ਦੇ ਲਈ ਇਸ ਨੂੰ ਵਰਤਿਆ ਵੀ ਕੁਛ ਇੱਦਾਂ ਸਵਾਲ ਜਵਾਬ ਕਰਨੇ ਭਾਈ ਧਰਮ ਦੀ ਵਿਵੇਕਤਾ ਲਈ ਜ਼ਰੂਰੀ ਹੈ। ਤਾਂ ਉੱਦਾਂ ਇੱਕ ਸਵਾਲ ਨਹੀਂ ਸੀ ਕੋਈ ਕਰਦਾ, ਤਾਂ ਬਸ ਸਦੀਆਂ ਤੋਂ ਇਹ ਮਾਨਤਾ ਮੰਨੀ ਜਾ ਰਹੀ ਸੀ ਵੀ ਠੀਕ ਹੈ, ਬਲਦ ਖੜਾ ਇੱਕ ਥੱਲੇ ਧਰਤੀ ਦੇ, ਉਹਦੇ ਸਿੰਗਾਂ ਦੇ ਉੱਪਰ ਇੱਕ ਇੱਦਾਂ ਚੱਕੀ ਹੋਈ ਹੈ ਤੇ ਠੀਕ ਆ ਜੀ, ਸਾਨੂੰ ਕੀ ਤਕਲੀਫ ਹੈ ਇੱਦਾਂ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ, ਇੱਕ ਗੁਰੂ ਬਾਬੇ ਨੇ ਫਿਰ ਸਵਾਲ ਖੜੇ ਕੀਤੇ, ਗੁਰੂ ਬਾਬੇ ਨੇ ਸਵਾਲ ਖੜਾ ਕੀਤਾ, ਕਹਿਣ ਲੱਗੇ ਪਾਤਸ਼ਾਹ ਕਹਿਣ ਲੱਗੇ ਨਹੀਂ, ਇਹ ਜਿਹੜੀ ਧਰਤੀ ਹੈ ਨਾ, ਇਹ ਕਿਸੇ ਧੌਲੇ ਬਲਦ ਦੇ ਸਹਾਰੇ ਨਹੀਂ ਖੜੀ, ਇਸ ਧਰਤੀ ਨੂੰ ਧਰਮ ਦਾ ਸਹਾਰਾ ਹੈ। ਧਰਮ ਦਾ ਕੀ ਅਰਥ ਹੈ? ਪਰਮਾਤਮਾ ਦਾ ਰੱਬੀ ਨਿਜ਼ਮ। ਇੱਥੇ ਧਰਮ ਦਾ ਅਰਥ ਇਹ ਨਹੀਂ ਜਿਹੜਾ ਆਪਾਂ ਸਮਝਦੇ ਹਾਂ ਵੀ ਸੇ ਇੱਕ ਇੱਕ ਧਰਮ ਦਾ ਇਹ ਵੀ ਤਾਂ ਅਰਥ ਹੈ ਨਾ, ਸੇਵਾ ਕਰਨੀ, ਸਿਮਰਨ ਕਰਨਾ, ਦਾਨ ਪੁੰਨ ਕਰਨਾ, ਆਪਾਂ ਕਹਿੰਦੇ ਧਰਮ ਹੈ ਇਹ। ਇੱਥੇ ਧੌਲ ਧਰਮ ਦਾ ਅਰਥ ਜਿਹੜਾ ਹੈ ਨਾ, ਧਰਮ ਦਾ ਅਰਥ ਹੈ ਰੱਬੀ ਨਿਜ਼ਮ। ਜਿਹੜੀ ਧਰਤੀ ਹੈ ਉਹ ਜਿਹੜਾ ਪਰਮਾਤਮਾ ਨੇ, ਰੱਬ ਨੇ ਇੱਕ ਨਿਜ਼ਮ ਬਣਾਇਆ ਹੋਇਆ, ਉਸ ਨਿਜ਼ਮ ਦੇ ਨਾਲ ਖੜੀ ਹੈ, ਨਾ ਕਿ ਕਿਸੇ ਧੌਲੇ ਬਲਦ ਦੇ ਸਹਾਰੇ ਖੜੀ ਹੈ। ਇਹ ਤਾਂ ਪਰਮਾਤਮਾ ਦੇ ਹੁਕਮ ਦੇ ਅਧੀਨ ਖੜੀ ਹੈ। ਉਸ ਹੁਕਮ ਨੂੰ ਧਰਮ ਕਿਹਾ ਗਿਆ ਗੁਰਮੁਖ। ਇਹ ਰੱਬੀ ਹੁਕਮ ਦੇ ਅੰਦਰ ਖੜੀ ਹੈ, ਨਾ ਕਿ ਕਿਸੇ ਬਲਦ ਸਹਾਰੇ ਖੜੀ ਹੈ। ਧੌਲ ਧਰਮ, ਉਹ ਰੱਬੀ ਨਿਜ਼ਮ, ਉਹ ਰੱਬੀ ਹੁਕਮ ਹੀ ਉਹ ਧੌਲ ਹੈ ਜਿਹਦੇ ਸਹਾਰੇ ਇਹ ਧਰਤੀ ਖੜੀ ਹੈ। ਧੌਲ ਧਰਮ ਦਇਆ ਕਾ ਪੂਤ, ਇਹ ਭਾਈ ਦਇਆ ਵਿੱਚੋਂ ਪੈਦਾ ਹੋਇਆ, ਪਰਮਾਤਮਾ ਨੇ ਦਇਆ ਕੀਤੀ ਤੇ ਇਹ ਨਿਜ਼ਮ, ਇਹ ਕਾਨੂੰਨ ਪੈਦਾ ਹੋਇਆ। ਸੰਤੋਖ ਥਾਪ ਰਖਿਆ ਜਿਨ ਸੂਤ, ਸੰਤੋਖ ਦੀ ਮਰਿਆਦਾ ਦੇ ਵਿੱਚ ਪਰਮਾਤਮਾ ਨੇ ਨਿਜ਼ਮ ਰੂਪੀ ਸੂਤਰ ਵਿੱਚ ਬੰਨ੍ਹ ਕੇ ਇਹ ਸਭ ਕੁਝ ਪੈਦਾ ਕੀਤਾ ਹੋਇਆ। ਜੇ ਕੋ ਬੁਝੈ ਹੋਵੈ ਸਚਿਆਰ, ਸਚਿਆਰ ਦਾ ਕੀ ਅਰਥ ਹੈ? ਸੱਚ ਦੇ ਪ੍ਰਕਾਸ਼ ਯੋਗ ਥਾਂ। ਜੇ ਕੋਈ ਇਸ ਗੱਲ ਨੂੰ ਜਾਣ ਲਵੇ, ਬੁੱਝਣ ਦਾ ਕੀ ਅਰਥ ਹੈ? ਜੇ ਕੋਈ ਬੁੱਝੇ ਦਾ ਕੀ ਅਰਥ ਹੈ? ਜੇ ਕੋਈ ਇਸ ਗੱਲ ਨੂੰ ਬੁੱਝ ਲਵੇ, ਸਮਝ ਲਵੇ ਵੀ ਇਹ ਧਰਤੀ ਰੱਬੀ ਨਿਜ਼ਮ ਉਹਦੇ ਹੁਕਮ ਦੇ ਵਿੱਚ ਖੜੀ ਹੈ। ਜੇ ਕੋਈ ਭਾਈ ਇਸ ਗੱਲ ਨੂੰ ਸਮਝ ਲਵੇ, ਜੇ ਕੋ ਬੁੱਝੈ ਹੋਵੈ ਸਚਿਆਰ, ਉਹ ਫਿਰ ਸਚਿਆਰ ਬਣ ਜਾਂਦਾ ਹੈ, ਉਹ ਸੱਚ ਦੇ ਪ੍ਰਕਾਸ਼ ਦੇ ਯੋਗ ਹੋ ਜਾਂਦਾ ਹੈ।
ਜੇ ਕੋ ਬੁਝੈ ਹੋਵੈ ਸਚਿਆਰ। ਫਿਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ, ਭਾਈ ਜੇ ਤੁਸੀਂ ਕਹਿੰਦੇ ਹੋ ਵੀ ਤੁਸੀਂ ਕਹਿੰਦੇ ਹੋ ਵੀ ਧਰਮ ਦੇ ਇੱਕ ਬਲਦ ਧੌਲੇ ਬਲਦ ਦੇ ਉੱਪਰ ਸਿੰਗਾਂ ਤੇ ਧਰਤੀ ਚੁੱਕੀ ਹੋਈ ਹੈ, ਤੇ ਪਾਤਸ਼ਾਹ ਕਹਿੰਦੇ ਫਿਰ ਮੈਨੂੰ ਇਹ ਦੱਸੋ ਵੀ ਜਿਹੜਾ ਹੈ ਉਹ ਧੌਲਾ ਜਿਹੜਾ ਬਲਦ ਹੈ ਉਹ ਕਿਹਦੇ ਸਹਾਰੇ ਖੜਾ ਹੈ, ਉਹ ਕਾਹਦੇ ਤੇ ਖੜਾ ਹੈ? ਇੱਕ ਸਵਾਲ ਸੀ ਨਾ ਵੀ ਫਿਰ ਧਰਤੀ ਤਾਂ ਧੌਲੇ ਬਲਦ ਦੇ ਸਿਰ ਦੇ ਉੱਪਰ ਚੁੱਕੀ ਹੈ, ਤੇ ਧੌਲਾ ਬਲਦ ਹੈ ਜਿਹੜਾ ਉਹ ਕਿਹਦੇ ਥੱਲੇ, ਉਹਦੇ ਥੱਲੇ ਕੀ ਹੈ? ਉਹ ਵੀ ਤਾਂ ਕਿਸੇ ਸਹਾਰੇ ਖੜਾ ਹੋਵੇਗਾ ਨਾ। ਧਵਲੈ ਉੱਪਰ ਕੇਤਾ ਭਾਰ, ਧਰਤੀ ਹੋਰ ਪਰੈ ਹੋਰ ਹੋਰ। ਗੁਰੂ ਪਾਤਸ਼ਾਹ ਕਹਿੰਦੇ ਵੀ ਭਾਈ, ਉਹ ਕਹਿੰਦੇ ਵੀ ਉਹਦੇ ਥੱਲੇ ਇੱਕ ਹੋਰ ਧਰਤੀ ਹੈ, ਇੱਕ ਧਰਤੀ ਸਿੰਗਾਂ ਤੇ ਚੁੱਕੀ ਹੈ, ਇੱਕ ਧਰਤੀ ਉਹਦੇ ਥੱਲੇ ਹੈ ਬਲਦ ਦੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜਿਹੜੀ ਥੱਲੜੀ ਧਰਤੀ ਹੈ ਉਹ ਕਿਹਦੇ ਸਹਾਰੇ ਖੜੀ ਹੈ? ਕਹਿੰਦੇ ਉਹਦੇ ਥੱਲੇ ਇੱਕ ਹੋਰ ਬਲਦ ਹੈ, ਉਹਦੇ ਥੱਲੇ ਇੱਕ ਹੋਰ ਧਰਤੀ ਹੈ, ਉਹਦੇ ਥੱਲੇ ਇੱਕ ਹੋਰ ਬਲਦ ਹੈ। ਪਾਤਸ਼ਾਹ ਕਹਿੰਦੇ ਕਿੰਨੇ ਕੁ ਧਰਤੀਆਂ ਤੇ ਕਿੰਨੇ ਕੁ ਬਲਦ, ਮੈਨੂੰ ਇਹ ਦੱਸੋ ਵੀ ਜਿਹੜੀ ਸਾਰਿਆਂ ਤੋਂ ਥੱਲੇ ਧਰਤੀ ਹੈ ਉਹ ਕਿਹਦੇ ਸਹਾਰੇ ਹੈ? ਜਿਹੜਾ ਸਾਰਿਆਂ ਤੋਂ ਥੱਲੜਾ ਬਲਦ ਹੈ ਉਹ ਕਿਹਦੇ ਸਹਾਰੇ ਹੈ? ਫਿਰ ਚੁੱਪ ਕਰ ਗਏ। ਗੁਰੂ ਨਾਨਕ ਸਾਹਿਬ ਨੇ ਕਿਹਾ, ਭਾਈ ਮੰਨਣਾ ਪਵੇਗਾ ਨਾ ਕਿ ਇਹ ਅਸਲ ਵਿੱਚ ਸਭ ਤੋਂ ਜਿਹੜਾ ਅਖੀਰ ਹੈ ਉਹ ਤਾਂ ਪਰਮਾਤਮਾ ਦੇ ਹੁਕਮ ਦੇ ਸਹਾਰੇ ਹੀ ਹੈ। ਥੱਲੇ ਧਰਤੀ ਮੰਨ ਲਓ ਸਭ ਤੋਂ, ਜਾਂ ਥੱਲੇ ਬਲਦ ਮੰਨ ਲਓ, ਪਰ ਇਹ ਗੱਲ ਪੱਕੀ ਹੈ ਵੀ ਜੋ ਵੀ ਸਭ ਤੋਂ ਥੱਲੇ ਹੈ ਨਾ, ਉਹ ਰੱਬੀ ਹੁਕਮ, ਉਹਦੇ ਕਾਨੂੰਨ, ਉਸ ਪਰਮਾਤਮਾ ਦੇ ਬਚਨ ਦੇ ਸਹਾਰੇ ਹੈ, ਰੱਬ ਦੇ ਸਹਾਰੇ ਖੜਾ ਹੋਇਆ ਹੈ। ਧਵਲ ਧਵਲੈ ਉੱਪਰ ਕੇਤਾ ਕੇਤਾ ਪਾਤਸ਼ਾਹ ਕਹਿੰਦੇ ਕਿੰਨਾ ਕੁ ਭਾਰ ਹੈ, ਤੁਸੀਂ ਸੋਚ ਕੇ ਤਾਂ ਦੇਖੋ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਕਿੰਨਾ ਕੁ ਜ਼ੋਰ ਹੈ ਬਲਦ ਦੇ ਵਿੱਚ ਵੀ ਉਹ ਏਦਾਂ ਧਰਤੀਆਂ ਇੰਨੀਆਂ, ਜਿਹੜਾ ਸਭ ਤੋਂ ਥੱਲੜਾ ਬਲਦ ਹੈ ਉਹ ਇੰਨੀਆਂ ਧਰਤੀਆਂ ਤੇ ਇੰਨੇ ਬਲਦਾਂ ਨੂੰ ਆਪਣੇ ਸਿਰ ਦੇ ਉੱਤੇ ਲੈ ਕੇ ਖੜਾ ਹੈ। ਨਹੀਂ, ਪਾਤਸ਼ਾਹ ਕਹਿੰਦੇ ਇਹ ਸਭ ਕੁਝ ਖੜਾ ਹੈ ਉਸ ਪਰਮਾਤਮਾ ਦੇ ਨਿਜ਼ਮ ਦੇ ਵਿੱਚ, ਉਹਦੇ ਧਰਮ ਰੂਪੀ ਹੁਕਮ ਦੇ ਵਿੱਚ ਖੜਾ ਹੋਇਆ ਹੈ। ਜਿਹੜੀ ਗੁਰਮੁਖੋ ਆ ਹੁਣ ਜਿਹੜੀ ਸਾਡੀ, ਇਹ ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਸਿਧਾਂਤ ਵਿਚਾਰ ਹੈ। ਜਿਹੜੀ ਹੁਣ ਆ ਪੰਗ ਆ ਜਿਹੜੀ ਪੌੜੀ ਹੈ, ਕਿਉਂਕਿ ਇਹ ਭਾਈ ਗੁਰਦਾਸ ਸਾਹਿਬ ਨੇ ਜਿਹੜੇ ਇਹ Hindu ਪੰਡਤਾਂ ਦੇ ਨਾਲ, ਵਿਦਵਾਨਾਂ ਦੇ ਨਾਲ ਚਰਚਾ ਕਰ ਰਹੇ ਨੇ ਬਨਾਰਸ ਧਰਤੀ ਦੇ ਉੱਤੇ, ਇਸ ਕਰਕੇ ਉਦਾਹਰਨਾਂ ਉਹਨਾਂ ਦੇ ਗ੍ਰੰਥਾਂ ਵਾਲੀਆਂ ਦੇ ਰਹੇ ਨੇ।
ਇਹ ਇਹ ਬੜੇ ਨੁਕਤਾ ਧਿਆਨ ਨਾਲ ਸਮਝੋ ਜੀ। ਗੁਰੂ ਇੱਥੇ ਧਰਮ ਧੌਲ ਪੁਕਾਰੈ ਤਲੈ ਖੜੋਆ, ਕਹਿਣ ਲੱਗੇ ਧਰਮ ਰੂਪੀ ਧੌਲ ਹੈ ਜਿਹੜਾ ਉਹ ਭਾਈ ਇਦਾਂ ਪੁਕਾਰ ਰਿਹਾ ਹੈ। ਕਿੱਦਾਂ ਪੁਕਾਰ ਰਿਹਾ, ਕਿਉਂ ਪੁਕਾਰ ਰਿਹਾ? ਫਿਰ ਉਹਦੀ ਹੁਣ ਜਿਹੜੀ ਗੱਲ ਹੈ ਭਾਈ ਗੁਰਦਾਸ ਆਰੰਭਤਾ ਤੋਂ ਕਰਦੇ ਨੇ। ਚਾਰੇ ਜਾਗੇ ਚੌ ਜੁਗੀ, ਚਾਰੇ ਯੁੱਗਾਂ ਦੇ ਵਿੱਚ ਕਹਿਣ ਲੱਗੇ ਭਾਈ ਜਿਹੜੇ ਇਦਾਂ ਵੱਖ-ਵੱਖ ਜਿਹੜੇ ਅਵਤਾਰ ਨੇ ਉਹ ਵੱਖ-ਵੱਖ ਸਮਿਆਂ ਦੇ ਉੱਤੇ, ਜਾਗੇ ਦਾ ਅਰਥ ਹੈ ਆਪੋ ਆਪਣੀ ਗੱਲ ਨੂੰ ਦਿਖਾਉਂਦੇ ਰਹੇ। ਚਾਰੇ ਯੁੱਗਾਂ ਦੇ ਵਿੱਚ ਵੱਖ-ਵੱਖ ਜਿਹੜੇ ਯੁੱਗਾਂ ਦੇ ਅਵਤਾਰ ਸੀ ਉਹ ਆਪੋ ਆਪਣੇ ਸਮੇਂ ਦੇ ਵਿੱਚ ਲੋਕਾਂ ਨੂੰ ਆਪ ਵੀ ਜਾਗੇ, ਲੋਕਾਂ ਨੂੰ ਵੀ ਜਗਾਉਂਦੇ, ਭਾਵ ਧਰਮ ਦੀ ਗੱਲ ਸੁਣਾਉਂਦੇ ਰਹੇ। ਪੰਚਾਇਨ ਪ੍ਰਭ ਆਪੇ ਹੋਆ। ਪੰਚਾਇਨ ਦਾ ਅਰਥ ਹੁੰਦਾ ਨਿਆਂ ਕਰਨ ਵਾਲਾ, ਫੈਸਲਾ ਕਰਨ ਵਾਲਾ। ਇੱਕ ਸ਼ਬਦ ਹੈ ਪੰਚਾਇਤ, ਜਿਹੜਾ ਪੰਚਾਇਤ ਸ਼ਬਦ ਹੈ ਨਾ ਉਹ ਵੀ ਪੰਚਾਇਤ ਤੋਂ ਹੀ ਬਣਿਆ, ਨਿਆਂ ਕਰਨ ਵਾਲੀ ਸੰਸਥਾ, ਉਹਨੂੰ ਪੰਚਾਇਤ ਕਿਹਾ ਜਾਂਦਾ। ਪੰਚਾਇਤ ਦਾ ਕੀ ਅਰਥ ਹੁੰਦਾ? ਨਿਆਂ ਕਰਨ ਵਾਲਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਪੰਚਾਇਨ ਪ੍ਰਭ ਆਪੇ ਹੋਆ। ਚਾਰੇ ਯੁੱਗਾਂ ਦੇ ਵਿੱਚ ਭਾਈ ਵੱਖੋ ਵੱਖਰੇ ਸਮੇਂ ਜਿਹੜੇ ਅਵਤਾਰ ਸੀ ਉਹ ਆਪਣੀ ਗੱਲ ਦੇ ਨਾਲ ਲੋਕਾਂ ਨੂੰ ਸਮਝਾਉਂਦੇ ਰਹੇ। ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਪੰਚਾਇਨ ਪ੍ਰਭ ਆਪੇ ਹੋਆ, ਪਰ ਅਖੀਰਲਾ ਜਿਹੜਾ ਨਿਆਂ ਕਰਨ ਵਾਲਾ, ਫੈਸਲਾ ਕਰਨ ਵਾਲਾ ਸੀ ਉਹ ਕੇਵਲ ਵਾਹਿਗੁਰੂ ਪਰਮੇਸ਼ਰ ਆਪ ਹੀ ਹੈ। ਆਪੇ ਪੱਟੀ ਕਲਮ ਆਪ, ਆਪੇ ਲਿਖਨ ਹਾਰਾ ਹੋਆ। ਫਿਰ ਭਾਈ ਸਾਹਿਬ ਸਾਨੂੰ ਇਹ ਦੱਸੋ ਵੀ ਜਿਹੜੀ ਉਹ ਵਾਹਿਗੁਰੂ ਪਰਮੇਸ਼ਰ ਹੈ, ਇਹ ਦੱਸੋ ਵੀ ਉਹ ਕੋਈ ਖਾਸ ਘਾਲਣਾ ਦੇ ਕਰਕੇ ਜਿਹੜਾ ਹੈ ਉਹ ਵਾਹਿਗੁਰੂ ਪਰਮੇਸ਼ਰ ਜਿਹੜਾ ਹੈ ਉਹ ਸੰਸਾਰ ਦੇ ਉੱਤੇ ਆਉਂਦਾ ਹੈ? ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਬਿਲਕੁਲ, ਜਿਹੜਾ ਉਹ ਵਾਹਿਗੁਰੂ ਪਰਮੇਸ਼ਰ ਹੈ ਉਹ ਪ੍ਰਭੂ ਆਪ ਹੀ ਪੱਟੀ ਲਿਖਣ ਵਾਲਾ ਹੈ, ਆਪ ਹੀ ਉਹ ਲਖਾਰੀ ਬਣਿਆ ਹੋਇਆ ਹੈ, ਭਾਵ ਕਿ ਆਪ ਹੀ ਉਹ ਸਭ ਕੁਝ ਕਰਨ ਵਾਲਾ ਹੈ। ਆਪਾਂ ਇਹ ਨਹੀਂ ਕਹਿੰਦੇ, ਵੇਖੋ ਇਹਦਾ ਅਰਥ ਕੀ ਬਣਿਆ, ਇਦਾਂ ਨਹੀਂ ਕਿਹਾ ਜਾਂਦਾ ਵੀ ਭਾਈ ਇੱਕ ਜਿਹੜਾ ਹੈ ਚਿੱਤਰਗੁਪਤ ਹੈ, ਉਹਦੇ ਕੋਲੇ ਗ੍ਰੰਥ ਨੇ, ਉਹ ਚਿੱਤਰਗੁਪਤ ਲੇਖਾ ਪੜ੍ਹਦਾ, ਫਿਰ ਇਦਾਂ ਪੜ੍ਹ ਕੇ ਸੁਣਾਉਂਦਾ, ਇਦਾਂ ਇੱਕ ਵੱਖਰਾ ਹੀ ਰੱਖਿਆ ਹੋਇਆ ਧਰਮਰਾਜ ਨੇ ਸਪੈਸ਼ਲ ਇੱਕ ਮੁਲਾਜ਼ਮ ਰੱਖਿਆ ਹੋਇਆ ਜਿਹੜਾ ਲੇਖੇ ਲੋਖੇ ਲਿਖਦਾ। ਗੁਰੂ ਭਾਈ ਗੁਰਦਾਸ ਸਾਹਿਬ ਕਹਿੰਦੇ ਬਿਲਕੁਲ ਨਹੀਂ, ਆਪੇ ਪੱਟੀ ਕਲਮ ਆਪ, ਆਪੇ ਲਿਖਣ ਹਾਰਾ ਹੋਆ। ਉਹ ਪਰਮੇਸ਼ਰ ਦੀ ਆਪਣੀ ਹੀ ਪੱਟੀ ਹੈ, ਆਪਣੀ ਹੀ ਕਲਮ ਹੈ ਤੇ ਆਪ ਹੀ ਉਹ ਲਿਖਣ ਵਾਲਾ ਹੈ। ਇਹਨਾਂ ਜੀਵਾਂ ਦੇ ਲੇਖੇ ਲਿਖਣ ਦੇ ਲਈ ਪਰਮਾਤਮਾ ਨੂੰ ਕੋਈ ਵੱਖਰੀ ਸ਼ਕਤੀ ਨਹੀਂ ਪੈਦਾ ਕਰਨੀ ਪੈਂਦੀ। ਉਹ ਵਾਹਿਗੁਰੂ ਪਰਮੇਸ਼ਰ ਸਭ ਕੁਝ ਆਪ ਹੀ ਕਰਦਾ ਹੈ। ਬਾਝ ਗੁਰੂ ਅੰਧੇਰ ਹੈ, ਖੈ ਖੈ ਮਰਦੇ ਬਹੁ ਬਿਦ ਲੋਆ। ਕਹਿਣ ਲੱਗੇ ਭਾਈ ਹੁਣ ਕਲਯੁਗ ਦੇ ਵਿੱਚ, ਇਸ ਕੱਲਿਆ ਭਰੇ ਸਮੇਂ ਦੇ ਵਿੱਚ ਗੁਰੂ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਗੁਰੂ ਤੋਂ ਬਿਨਾਂ ਸਭ ਪਾਸੇ ਅਗਿਆਨਤਾ ਦਾ ਹਨੇਰਾ ਹੀ ਹਨੇਰਾ ਹੈ। ਇੱਕ ਤੇ ਹਨੇਰਾ ਆ ਹੈ ਨਾ ਬਾਹਰ ਦਾ, ਇਹ ਹਨੇਰਾ ਗੁਰਮੁਖੋ ਆ ਵੀ ਛੇਤੀ ਜਾਂਦਾ, ਇਹ ਹਨੇਰਾ ਚਲਾ ਵੀ ਛੇਤੀ ਜਾਂਦਾ। ਪਰ ਜਿਹੜਾ ਅਗਿਆਨਤਾ ਦਾ, ਭਰਮ ਦਾ, ਭੁਲੇਖਿਆਂ ਦਾ ਹਨੇਰਾ ਹੈ, ਉਹ ਆਉਂਦਾ ਤੇ ਜਲਦੀ ਹੈ ਪਰ ਜਾਂਦਾ ਨਹੀਂ ਹੈ ਜਲਦੀ। ਕਿਤੇ ਭਰਮ ਜਾਂਦੇ ਨੇ ਜਲਦੀ, ਕਿਤੇ ਅਗਿਆਨਤਾ ਜਾਂਦੀ ਹੈ ਕਦੇ ਮਨੁੱਖੀ ਜ਼ਿੰਦਗੀ ਵਿੱਚੋਂ? ਨਹੀਂ ਜਾਂਦੀ, ਬੜੀ ਮੁਸ਼ਕਲ ਨਾਲ ਜਾਂਦੀ ਹੈ। ਇਸ ਕਰਕੇ ਬਾਝ ਗੁਰੂ ਅੰਧੇਰ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਭਾਈ ਇਸ ਸੰਸਾਰ ਦੇ ਵਿੱਚ ਗੁਰੂ ਤੋਂ ਬਿਨਾਂ, ਗੁਰੂ ਤੋਂ ਬਿਨਾਂ ਦਾ ਕੀ ਅਰਥ ਹੈ? ਗਿਆਨ, ਗੁਰੂ ਗਿਆਨ ਤੋਂ ਬਿਨਾਂ ਸਭ ਪਾਸੇ ਹਨੇਰਾ ਹੀ ਹਨੇਰਾ ਹੈ। ਭਰਮਾਂ ਦਾ, ਭੁਲੇਖਿਆਂ ਦਾ, ਜਾਤ ਪਾਤ ਦਾ, ਵਰਨ ਆਸ਼ਰਮ ਵੰਡ ਦਾ, ਪਾਤਸ਼ਾਹ ਕਹਿੰਦੇ ਹਨੇਰਾ ਹੀ ਹਨੇਰਾ ਹੈ। ਬਾਝ ਗੁਰੂ ਅੰਧੇਰ ਹੈ, ਖੈ ਖੈ ਮਰਦੇ। ਖੈ ਖੈ ਦਾ ਕੀ ਅਰਥ ਹੈ? ਲੜਾਈ ਕਰ ਕਰਕੇ, ਜਾਤਾਂ ਦੇ ਨਾਮ ਦੇ ਉੱਪਰ, ਧਰਮਾਂ ਦੇ ਨਾਮ ਦੇ ਉੱਪਰ, ਰੰਗ ਭੇਦ ਦੇ ਨਾਮ ਦੇ ਉੱਪਰ, ਧਨ ਦੌਲਤ ਕਰਕੇ ਗੁਰਮੁਖੋ ਕਿੱਦਾਂ ਖੈ ਖੈ ਮਰਦੇ ਬਹੁ ਬਿਦ ਲੋਆ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਕਹਿਣ ਲੱਗੇ ਭਾਈ ਇਦਾਂ ਲੋਕ ਅਨੇਕਾਂ ਤਰ੍ਹਾਂ ਦੇ ਨਾਲ, ਅਨੇਕਾਂ ਵਿਧੀਆਂ ਦੇ ਨਾਲ ਆਪਸ ਵਿੱਚ ਹੀ ਗੁਰੂ ਦੇ ਗਿਆਨ ਤੋਂ ਬਿਨਾਂ ਖਹਿ ਖਹਿ ਕੇ ਮਰ ਰਹੇ ਹਨ। ਆਪਾਂ ਅੱਜ ਵੀ ਦੇਖ ਰਹੇ ਹਾਂ, ਅੱਜ ਵੀ ਆਪਾਂ ਦੇਖ ਰਹੇ ਹਾਂ ਨਾ ਗੁਰਮੁਖੋ। ਦੇਖੋ, ਇੱਕ ਬਚਨ ਤੁਸੀਂ ਸਾਰੇ ਜਾਣਦੇ ਹੋ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਪੰਡਤ ਹਰਦਿਆਲ ਨੂੰ ਇੱਕ ਜਨੇਊ ਪਾਉਣ ਦੀ ਕਿਹਾ ਸੀ, ਉਹ ਸੀ ਦਇਆ ਕਪਾਹ ਸੰਤੋਖ ਸੂਤ। ਕਿਹਾ ਸੀ ਨਾ, ਕਿੰਨੀ ਵੱਡੀ ਦਾਤ ਸੀ ਉਹ। ਪੰਡਤ ਹਰਦਿਆਲ ਕਹਿੰਦਾ ਜਨੇਊ ਪਾਓ, ਬਾਬੇ ਨੇ ਕਿਹਾ ਤਾਂ ਸੜ ਜਾਣਾ, ਇਹ ਸਰੀਰ ਸੜੇਗਾ, ਨਾਲ ਹੀ ਸੜ ਜੇਗਾ, ਰੱਬ ਦੇ ਘਰ ਮੈਨੂੰ ਉਹ ਜਨੇਊ ਪਾਓ ਜਿਹੜਾ ਨਾਲ ਜਾਵੇ। ਉਹ ਕਹਿੰਦੇ ਨਾਨਕ ਕਿਹੜਾ? ਬਾਬੇ ਨੇ ਕਿਹਾ ਦਇਆ ਕਪਾਹ। ਕਪਾਹ ਇੱਥੇ ਰਹਿ ਜਾਂਦੀ, ਦਇਆ ਨਾਲ ਜਾਂਦੀ ਹੈ। ਇਹਦਾ ਅਰਥ ਇਹੀ ਬਣਦਾ ਸੀ ਜੀ, ਕਪਾਹ ਦਾ ਪਾਵਾਂਗੇ ਤੇ ਇੱਥੇ ਰਹਿ ਜਾਏਗਾ, ਜੇ ਦਇਆ ਧਾਰਨ ਕਰਾਂਗੇ ਤੇ ਦਇਆ ਤੇ ਇੱਕ ਰੱਬੀ ਗੁਣ ਹੈ ਗੁਰਮੁਖੋ, ਉਹ ਤੇ ਰੱਬ ਦੇ ਦਰਬਾਰ ਨਾਲ ਹੀ ਜਾਏਗੀ।
ਹੁਣ ਕਿੰਨੀ ਵੱਡੀ ਗੱਲ ਸੀ, ਗੁਰੂ ਬਾਬੇ ਨੇ ਕਿਹਾ ਜਨੇਊ ਧਾਰਨ ਕਰਨ ਤੋਂ ਪਹਿਲਾਂ ਦਇਆ ਧਾਰਨ ਕਰ। ਦਇਆ ਹੈ ਤਾਂ ਜਨੇਊ ਠੀਕ ਹੈ, ਜੇ ਤੇਰੇ ਕੋਲੇ ਦਇਆ ਨਹੀਂ ਹੈ ਤੇ ਜਨੇਊ ਕਿਸੇ ਕੰਮ ਦਾ ਨਹੀਂ। ਜਿਵੇਂ ਜਿਵੇਂ ਮੰਨ ਲਓ ਕੇਸ ਨੇ ਸਾਡੇ ਸਿਰ ਦੇ ਉੱਤੇ, ਸੌਖਾ ਜਿਹਾ ਲੈ ਲਈਏ ਆਪਾਂ। ਕੇਸ ਕਿਸ ਗੱਲ ਦਾ ਪ੍ਰਤੀਕ ਨੇ? ਵੀ ਅਸੀਂ ਰੱਬੀ ਹੁਕਮ ਨੂੰ ਮੰਨਦੇ ਹਾਂ, ਵੀ ਕੇਸ ਰੱਬ ਨੇ ਦਿੱਤੇ ਨੇ, ਜਿੱਦਾਂ ਦਾ ਰੱਬ ਨੇ ਬਣਾਇਆ ਮੈਂ ਆਪਣੇ ਆਪ ਨੂੰ ਉਦਾਂ ਦਾ ਸਵੀਕਾਰ ਕਰ ਰਿਹਾ ਹਾਂ। ਕੇਸ ਇਸ ਗੱਲ ਦਾ ਪ੍ਰਤੀਕ ਹੈ ਨਾ ਵੀ ਮੈਂ ਰੱਬ ਦੀ ਬਣਾਈ ਕਿਸ ਚੀਜ਼ ਵਿੱਚ ਘਾਟ ਨਹੀਂ ਮੰਨਦਾ ਮੈਂ। ਜਾਂ ਕਿਰਪਾਨ ਅਸੀਂ ਪਾਉਣੇ ਆ, ਕਛਹਿਰਾ ਸੀ, ਇਹ ਇਹਦਾ ਕਾਰਨ ਕੀ ਹੁੰਦਾ ਵੀ ਅਸੀਂ ਗੁਰੂ ਦੇ ਹੁਕਮ ਦੇ ਵਿੱਚ ਆ। ਕੇਸ ਦਾ ਅਰਥ ਇਹ ਬਣਦਾ ਅਸੀਂ ਰੱਬੀ ਹੁਕਮ ਦੇ ਵਿੱਚ ਆ। ਜਿਹੜੇ ਦੂਜੇ ਚਾਰ ਕਕਾਰ ਨੇ, ਉਹ ਚਾਰ ਕਕਾਰ ਇਸ ਗੱਲ ਦਾ ਪ੍ਰਤੀਕ ਨੇ ਵੀ ਅਸੀਂ ਗੁਰੂ ਦੇ ਹੁਕਮ ਦੇ ਵਿੱਚ ਆ। ਇਹਦਾ ਅਰਥ ਕੀ ਬਣਿਆ ਵੀ ਜੇ ਗੁਰੂ ਦੇ ਹੁਕਮ ਦੇ ਵਿੱਚ ਨਹੀਂ ਤੇ ਇਹ ਕਕਾਰ ਕਿਸੇ ਕੰਮ ਨਹੀਂ ਆਉਂਦੇ। ਫਿਰ ਇਹ ਕਕਾਰ ਤਾਂ ਚੰਗੇ ਨੇ, ਇਹ ਕਕਾਰ ਤਾਂ ਮੁਬਾਰਕ ਨੇ ਸਿੱਖ ਨੂੰ, ਜੇ ਸਿੱਖ ਗੁਰੂ ਦੇ ਹੁਕਮ ਦੇ ਵਿੱਚ ਹੈ। ਇਹ ਸਾਡੇ ਅਸੀਂ ਗੁਰੂ ਦੇ ਹੁਕਮ ਨੂੰ ਮੰਨਦੇ ਹਾਂ, ਇਸ ਗੱਲ ਦਾ ਪ੍ਰਤੀਕ ਹੈ। ਇਹੀ ਗੁਰੂ ਬਾਬੇ ਨੇ ਪੰਡਤ ਨੂੰ ਕਿਹਾ ਵੀ ਦਇਆ ਧਾਰਨ ਕਰ। ਹੁਣ ਤੁਸੀਂ ਵੇਖੋ, ਜੇ ਦਇਆ ਧਾਰਨ ਕਰ ਲਏ ਬੰਦਾ ਇਦਾਂ, ਕੀ ਭਰਾਵਾਂ ਭਰਾ 'ਚ ਲੜਾਈਆਂ ਹੋਣਗੀਆਂ? ਇੱਕ ਭਰਾ ਦੂਜੇ ਤੇ ਦਇਆ ਕਰੇ ਵੀ ਨਹੀਂ ਕੋਈ ਗੱਲ ਨਹੀਂ, ਮੈਂ ਘੱਟ ਖਾ ਲਾਂਗਾ, ਮੇਰਾ ਭਰਾ ਰੱਜਿਆ ਹੋਣਾ ਚਾਹੀਦਾ, ਲੜਾਈ ਖਤਮ ਹੋ ਜਾਏਗੀ। ਰਿਸ਼ਤੇਦਾਰੀਆਂ ਪੈਦਾ ਕਰਨ ਦੇ ਲਈ ਧੀਆਂ ਪੁੱਤਾਂ ਦੇ ਵਿਆਹ ਜਦੋਂ ਅਸੀਂ ਕਰਦੇ ਹਾਂ, ਇੱਕ ਇੱਕ ਲੜਕਾ ਜਿਹੜਾ ਹੈ ਲੜਕੀ ਵਾਲਿਆਂ ਕੋਲ ਲੱਖਾਂ ਰੁਪਈਆ ਦਾਜ ਮੰਗੇਗਾ, ਜੇ ਦਇਆ ਹੋਏਗੀ ਤਾਂ ਮਨ ਵਿੱਚ ਵੀ ਨਹੀਂ ਰਿਸ਼ਤੇਦਾਰ ਨੇ, ਇਹਨਾਂ ਨੂੰ ਕਰਜ਼ਾਈ ਨਹੀਂ ਕਰਨਾ, ਇਹਨਾਂ ਨੂੰ ਫਾਹੇ ਨਹੀਂ ਟੰਗਣਾ, ਇਹਨਾਂ ਦੀ ਜ਼ਮੀਨ ਨਹੀਂ ਵਿਕਣ ਦੇਣੀ, ਮਨ 'ਚ ਦਇਆ ਹੋਵੇਗੀ ਤੇ ਗੁਰਮੁਖੋ ਗੱਲ ਬਣ ਜੇਗੀ ਨਾ। ਇਦਾਂ ਹੀ ਹੈ ਨਾ, ਨੂੰਹ ਸੱਸ ਨੇ ਇੱਕ ਦੂਜੇ ਤੇ ਦਇਆ ਕਰਨਗੀਆਂ ਵੀ ਬੇਬੇ ਆ ਮੇਰੀ ਮਾਤਾ ਹੈ, ਦਇਆ ਆ ਗਈ ਨਾ ਇਦਾਂ। ਤੇ ਨੂੰਹ ਇਹ ਸਮਝੇ ਵੀ ਮੇਰੀ ਮਾਂ ਹੈ, ਅਸਲ ਤਾਂ ਆ ਹੈ, ਤੇ ਦਇਆ ਆ ਗਈ ਮਨ ਵਿੱਚ ਤੇ ਲੜਾਈ ਮਿਟ ਗਈ। ਦਇਆ ਨਹੀਂ ਹੈ ਤੇ ਗੱਲ ਤਾਂ ਹੀ ਝਗੜੇ ਨੇ ਨਾ ਸਾਰੇ। ਗੁਰੂ ਬਾਬੇ ਨੇ ਕਿਹਾ ਦਇਆ ਧਾਰਨ ਕਰ। ਇੱਥੇ ਵੀ ਗੁਰੂ ਪਾਤਸ਼ਾਹ ਕਹਿੰਦੇ ਬਾਝ ਗੁਰੂ ਗੋਬਾਰ ਹੈ, ਬਾਝ ਗੁਰੂ ਅੰਧੇਰ ਹੈ। ਗੁਰੂ ਤੋਂ ਬਿਨਾਂ ਭਾਈ ਇਹ ਹਨੇਰਾ ਹੈ, ਹਨੇਰਾ ਹੈ। ਖੈ ਖੈ ਮਰਦੇ, ਖੈ ਖੈ ਕੇ ਮਰਦੇ ਬਹੁ ਬਿਧ ਲੋਆ। ਲੋਕੀ ਵੱਖ-ਵੱਖ ਤਰੀਕਿਆਂ ਦੇ ਵਿੱਚ ਆਪਸ ਵਿੱਚ ਖਹਿ ਖਹਿ ਕੇ ਮਰ ਰਹੇ ਨੇ, ਕਿਉਂਕਿ ਗੁਰੂ ਦਾ ਬਖਸ਼ਾ ਗਿਆਨ ਨਹੀਂ ਹੈ, ਸੋਝੀ ਨਹੀਂ ਹੈ।
ਵਰਤਿਆ ਪਾਪ ਜਗਤ ਰਤੇ। ਭਾਈ ਗੁਰਦਾਸ ਸਾਹਿਬ ਕਹਿੰਦੇ, ਕਹਿਣ ਲੱਗੇ ਜਿੱਧਰ ਵੀ ਨਜ਼ਰ ਮਾਰੋ ਚਾਰੇ ਪਾਸੇ ਪਾਪ ਹੀ ਪਸਰਿਆ ਹੋਇਆ ਹੈ। ਧੌਲ ਉਡੀਨਾ, ਧੌਲ ਉਡੀਨਾ ਅਰਥ ਕੀ ਬਣਿਆ? ਧੌਲ ਰੂਪੀ ਧਰਮ ਰੂਪੀ ਧੌਲ ਹੈ ਜਿਹੜਾ। ਉਡੀਨਾ, ਉਡੀਨਾ ਦਾ ਕੀ ਅਰਥ ਹੈ? ਰੋਂਦਾ ਹੈ, ਕਰਲਾਉਂਦਾ ਹੈ। ਨਿਸ ਦਿਨ ਰੋਆ, ਕਹਿਣ ਲੱਗੇ ਦਿਨ ਰਾਤ ਕਰਲਾਉਂਦਾ ਹੈ, ਰੋਂਦਾ ਹੈ। ਕੌਣ? ਧਰਮ ਰੂਪੀ ਬਲਦ। ਧਰਮ ਤੇ ਰੋ ਰਿਹਾ ਜੀ ਸੰਸਾਰ ਦੇ ਲੋਕਾਂ ਨੂੰ ਦੇਖ ਦੇਖ ਕੇ ਵੀ ਲੋਕਾਂ ਦਾ ਹਾਲ ਕੀ ਹੋਇਆ ਪਿਆ। ਵਰਤਿਆ ਪਾਪ ਜਗਤ ਰਤੇ, ਧੌਲ ਉਡੀਨਾ ਨਿਸ ਦਿਨ ਰੋਆ, ਬਾਝ ਦਇਆ ਬਲਹੀਨ ਹੋਊ। ਇੱਕ ਦਇਆ ਤੋਂ ਬਿਨਾ ਸਾਰੀ ਲੁਕਾਈ ਕਹਿਣ ਲੱਗੇ ਦਇਆਹੀਣ ਹੋ ਗਈ ਹੈ। ਸਾਰੀ ਲੁਕਾਈ ਦਇਆ ਤੋਂ ਬਿਨਾ, ਬਲਹੀਨ ਦਾ ਕੀ ਅਰਥ ਹੈ? ਬਲ ਤੋਂ ਹੀਣੀ, ਕਮਜ਼ੋਰ ਹੋ ਗਈ ਹੈ। ਲੋਕਾਂ ਚੋਂ ਦਇਆ ਖਤਮ ਹੋ ਗਈ, ਇਸ ਕਰਕੇ ਲੋਕ ਕਮਜ਼ੋਰ ਹੋ ਗਏ ਨੇ, ਇਹ ਸੰਸਾਰ ਕਮਜ਼ੋਰ ਹੋ ਗਿਆ। ਬਾਝ ਦਇਆ ਬਲਹੀਨ ਹੋ, ਨੇ ਘਰ ਚਲੋ ਰਸਾਤਲ ਟੋਆ। ਦਿਨੋਂ ਦਿਨ, ਅਰਥ ਕੀ ਬਣਿਆ? ਦਿਨੋਂ ਦਿਨ ਕਹਿਣ ਲੱਗੇ ਇਹ ਟੋਏ, ਜਿਵੇਂ ਇੱਕ ਬੰਦਾ ਟੋਏ 'ਚ ਡਿੱਗਦਾ ਤੇ ਥੱਲੇ ਨੂੰ ਦਲਦਲ 'ਚ ਫਸਦਾ ਜਾਂਦਾ ਹੈ, ਇਹ ਜਿਹੜੀ ਧਰਤੀ ਹੈ ਵਹਿਮਾਂ ਭਰਮਾਂ ਦੇ, ਭਾਈ ਗੁਰਦਾਸ ਸਾਹਿਬ ਕਹਿੰਦੇ ਟੋਏ 'ਚ ਡਿੱਗੀ, ਦਿਨੋਂ ਦਿਨ ਗਰਕਦੀ ਜਾ ਰਹੀ ਹੈ, ਡੁੱਬਦੀ ਜਾ ਰਹੀ ਹੈ। ਖੜਾ ਇਕੱਤੈ ਪੈਰ ਤੇ, ਇੱਕੋ ਹੀ ਪੈਰ ਤੇ ਖੜਾ ਹੈ। ਕੌਣ? ਧਰਮ। ਵੈਸੇ ਧਰਮ ਦੇ ਚਾਰ ਪੈਰ ਮੰਨੇ ਜਾਂਦੇ ਆ, ਪਰ ਕਹਿਣ ਲੱਗੇ ਕਲਯੁਗ ਵਿੱਚ ਧਰਮ ਇੱਕੋ ਹੀ ਪੈਰ ਤੇ ਖੜਾ ਹੈ। ਖੜਾ ਇਕੱਤੇ ਪੈਰ ਤੇ ਪਾਪ ਸੰਗ ਬਹੁ ਭਾਰਾ ਹੋਆ। ਪਾਪ ਦੀ ਸੰਗਤ ਕਰਕੇ ਇਹਦੇ ਸਿਰ ਦੇ ਉੱਤੇ ਧਰਮ ਦੇ ਬਹੁਤ ਭਾਰ ਹੋ ਗਿਆ ਹੈ, ਬਹੁਤ ਭਾਰ ਹੋਇਆ ਪਿਆ। ਥੰਮੇ ਕੋਏ ਨਾ ਸਾਧ ਬਿਨ। ਫਿਰ ਹੁਣ ਇਹਨੂੰ ਥੰਮ ਦਾ ਕੀ ਅਰਥ ਹੈ? ਸਹਾਰਾ। ਹੁਣ ਧਰਮ ਨੂੰ ਕਿਹਦਾ ਸਹਾਰਾ ਹੈ? ਇਹ ਕੋਲੇ ਇਹਦੇ ਧਰਮ ਦੇ ਉੱਤੇ ਇੰਨੇ ਪਾਪ ਹੋ ਗਏ ਨੇ ਕਿ ਧਰਮ ਕਹਿਣ ਲੱਗੇ ਹੁਣ ਇੱਕ ਪੈਰ ਦੇ ਉੱਤੇ ਖੜਾ। ਅਰਥ ਕੀ ਬਣਿਆ? ਵੀ ਧਰਮ ਕਮਜ਼ੋਰ ਪੈ ਗਿਆ। ਇੱਕ ਪੈਰ ਤੇ ਖੜੇ ਹੋਣ ਦਾ ਅਰਥ ਇਹੀ ਹੈ ਨਾ ਜੀ। ਚਾਰ ਪੈਰ ਹੈ ਤੇ ਧਰਮ ਮਜ਼ਬੂਤ ਹੈ। ਧਰਮ ਦਾ ਇੱਕੋ ਹੀ ਪੈਰ ਹੈ, ਤਿੰਨ ਪੈਰ ਧਰਮ ਦੇ ਖਤਮ ਹੋ ਗਏ ਨੇ, ਇੱਕੋ ਹੀ ਪੈਰ ਤੇ ਖੜਾ। ਅਰਥ ਕੀ ਬਣਿਆ? ਵੀ ਭਾਈ ਕਲਯੁਗ ਦੇ ਸਮੇਂ 'ਚ ਧਰਮ ਕਮਜ਼ੋਰ ਪੈ ਗਿਆ ਹੈ। ਇਹ ਕਮਜ਼ੋਰ ਹੋਏ ਧਰਮ ਨੂੰ ਥੰਮੇ ਕੋਈ ਨਾ ਸਾਧ ਬਿਨ। ਸੱਚ ਦਾ ਅਰਥ ਹੈ ਗੁਰੂ। ਗੁਰੂ ਤੋਂ ਬਿਨਾ ਕੋਈ ਥੰਮੇ ਦਾ ਅਰਥ ਹੈ ਸਹਾਰਾ ਨਹੀਂ ਦੇ ਸਕਦਾ। ਧਰਮ ਦਾ ਸਹਾਰਾ ਗੁਰੂ ਤੋਂ ਬਿਨਾ ਕੋਈ ਨਹੀਂ ਹੈ। ਸਾਧ ਨਾ ਦਿਸੈ ਜਗ ਵਿੱਚ ਕੋਆ। ਕਹਿਣ ਲੱਗੇ ਦੁਨੀਆ 'ਚ ਨਜ਼ਰ ਮਾਰੋ, ਕਿਤੇ ਵੀ ਐਸਾ ਕੋਈ ਸਾਧ ਗੁਰੂ ਨਹੀਂ ਦਿਖਦਾ ਜਿਹੜਾ ਇਸ ਧਰਮ ਦਾ ਸਹਾਰਾ ਬਣ ਸਕਦਾ ਹੋਵੇ।
ਧਰਮ ਧੌਲ ਪੁਕਾਰੈ ਤਲੈ ਖੜੋਆ। ਅਖੀਰ ਤੇ ਕਹਿੰਦੇ ਨੇ, ਕਹਿਣ ਲੱਗੇ ਭਾਈ ਇਸ ਕਰਕੇ ਧਰਮ ਰੂਪੀ ਧੌਲ ਹੈ ਜਿਹੜਾ ਉਹ ਹੌਲੀ ਹੌਲੀ ਥੱਲੇ ਨੂੰ ਨਿੱਘਰਦਾ ਜਾ ਰਿਹਾ ਹੈ। ਪ੍ਰਭੂ ਅੱਗੇ ਪੁਕਾਰ ਕਰ ਰਿਹਾ ਹੈ ਕਿ ਹੇ ਪ੍ਰਭੂ ਮੈਨੂੰ ਬਚਾ, ਮੈਨੂੰ ਬਚਾ। ਧਰਮ ਜਿਹੜਾ ਹੈ ਉਹ ਪਰਮਾਤਮਾ ਦੇ ਅੱਗੇ ਇਹ ਅਰਦਾਸਾਂ ਕਰਦਾ, ਹੇ ਪ੍ਰਭੂ ਮੇਰੇ ਤੇ ਭਾਰ ਬਹੁਤ ਵੱਧ ਗਿਆ ਹੈ, ਮੈਂ ਦਿਨੋਂ ਦਿਨ ਨੀਵਾਂ ਹੁੰਦਾ ਜਾ ਰਿਹਾ ਹਾਂ, ਹੇ ਪਰਮੇਸ਼ਰ ਜੀ ਮੈਨੂੰ ਬਚਾਓ। ਹੁਣ ਗੁਰਮੁਖੋ ਧਰਮ ਹੈ ਜਿਹੜਾ ਭਾਈ ਗੁਰਦਾਸ ਵਾਰਾਂ ਚ ਕਹਿੰਦੇ ਨੇ, ਧਰਮ ਪੁਕਾਰ ਕਰਦਾ ਪਰਮੇਸ਼ਰ ਦੇ ਅੱਗੇ ਵੀ ਹੇ ਪ੍ਰਭੂ ਮੈਨੂੰ ਬਚਾਓ। ਹੁਣ ਫਿਰ ਪਰਮਾਤਮਾ ਇਸ ਧਰਮ ਨੂੰ ਕਿਵੇਂ ਆ ਕੇ ਬਚਾਉਂਦਾ ਹੈ, ਇਹ ਜਿਹੜਾ ਸਵਾਲ ਦਾ ਜਵਾਬ ਹੈ ਗੁਰਮੁਖੋ, ਇਹ ਅਗਲੀ ਪੌੜੀ ਦੇ ਵਿੱਚ ਹੈ, ਉਹ ਆਪਾਂ ਕੱਲ੍ਹ ਨੂੰ ਵਿਚਾਰ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।